ਖੋ ਜੀ ਮੈਂ ਬਾਲਮਕੰਦ ਸ਼ਰਮਾ ਤੁਸੀਂ ਲੋਕ ਪਹਿਲਾਂ ਹੀ ਪਿਆਰ ਦਿੰਦੇ ਆ ਮੈਨੂੰ ਪੰਜਾਬ ਸਰਕਾਰ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਇੱਕ ਜ਼ਿੰਮੇਵਾਰੀ ਦੇ ਕੇ ਨਵਾਜਿਆ ਪੰਜਾਬ ਰਾਜ ਖਰਾਕ ਕਮਿਸ਼ਨ ਦੇ ਚੇਅਰਮੈਨ ਲੱਗੂ 15 ਮਾਰਚ ਨੂੰ ਮੈਂ ਇਹ ਜੁਆਇਨ ਕੀਤਾ ਤੇ ਦੋ ਤਿੰਨ ਦਿਨ ਵਰਕਿੰਗ ਕਰਨ ਤੋਂ ਬਾਅਦ ਮੇਰੇ ਮਨ ਚ ਆਇਆ ਕਿ ਸੱਚੇ ਪਾਤਸ਼ਾਹ ਦਾ ਅਸ਼ੀਰਵਾਦ ਲੈਣਾ ਬਹੁਤ ਜ਼ਰੂਰੀ ਆ ਜ਼ਿੰਮੇਵਾਰੀ ਵੱਡੀ ਆ ਸਰਕਾਰ ਦਾ ਮਾਨ ਸਾਹਿਬ ਦਾ ਵਿਸ਼ਵਾਸ ਮੇਰੇ 'ਚ ਆਇਆ ਕਿ ਇਸ ਜ਼ਿੰਮੇਵਾਰੀ ਨੂੰ ਡਬੋਣ ਲਈ ਤਨਦੇਹੀ ਨਾਲ ਇਮਾਨਦਾਰੀ ਨਾਲ ਧਿਆਨਦਾਰੀ ਨਾਲ ਮੈਂ ਅੱਗੇ ਵਧ ਸਕਾਂ ਜੋ ਪੰਜਾਬ ਦੇ ਲੋਕਾਂ ਵਾਸਤੇ ਮੈਂ ਕੁਝ ਕਰ ਸਕਾਂ ਉਹਦੇ ਲਈ ਤਾਕਤ ਅਸ਼ੀਰਵਾਦ ਲੈਣ ਲਈ ਅੱਜ ਮੈਂ ਦਰਬਾਰ ਸਾਹਿਬ ਹਾਜ਼ਰ ਹੋਇਆ ਤਾਂ ਕਿ ਮੈਂ ਸਰਕਾਰ ਦੀਆਂ ਮਾਨ ਸਾਹਿਬ ਦੀਆਂ ਉਮੀਦਾਂ ਤੇ ਖਰਾ ਉਤਰ ਸਕਾ ਬਹੁਤ ਸਾਰੀਆਂ ਪਮੈਕ ਵਿੱਚ ਦੇਖੇ ਨੇ ਬਹੁਤ ਤਾਂ ਪੰਜਾੜਾ ਬਾਰਖਾਟ ਨੂੰ ਆਪਾਂ ਕੀ ਬਹੁਤ ਉੱਚਾ ਚੁੱਕ ਲਿਆ ਕੀ ਕੁਝ ਕਰਨ ਦੀ ਲੋੜ ਹੈਗੀ ਆ ਜੀ ਵੇਖੋ ਪੰਜਾਬ ਦੇ ਵਿੱਚ ਸਾਡਾ ਜਿਹੜਾ ਛੋਟਾ ਬੱਚਾ ਜੀ ਉਸ ਬੱਚੇ ਨੂੰ ਸਹੀ ਖਰਾਕ ਮਿਲੇ ਪੋਸ਼ਟਿਕ ਆਹਾਰ ਮਿਲੇ ਜੀ ਸਾਡੀਆਂ ਭੈਣਾਂ ਮਾਵਾਂ ਜਿਹੜੀਆਂ ਬੱਚੇ ਦੁੱਧ ਚਗਾਉਂਦੀਆਂ ਜਿਹੜੀਆਂ ਪਿੰਡੂ ਔਰਤਾਂ ਸ਼ਹਿਰੀ ਔਰਤਾਂ ਉਹਨਾਂ ਨੂੰ ਪੋਸ਼ਟਿਕ ਹਾਰ ਮਿਲੇ ਤੇ ਮਾਲ ਨਿਊਟ੍ਰੀਸ਼ਨ ਨਾ ਹੋਵੇ ਪੋਸ਼ਟਿਕਤਾ ਦੇ ਕੇ ਖੁਰਾਕ ਮਿਲੇ ਕੇਂਦਰ ਸਰਕਾਰ ਪੰਜਾਬ ਸਰਕਾਰ ਇਹ ਜਿਹੜੇ ਕਰੋੜਾ ਰੁਪਏ ਇਸ ਬਜਟਸ ਕਰ ਦਿਆ ਉਹਦੇ ਵਿੱਚ ਸਾਡੇ ਕਮਿਸ਼ਨ ਦਾ ਦਾਇਤਤਾ ਕੀਆ ਸਾਡੀ ਡਿਊਟੀ ਕੀਆ ਕਿ ਜੇ ਆਂਗਣਵਾਰੀ ਜੇ ਮਿਡ-ਡੇ ਮੀਲ ਜੇ ਢਿਪੂਆਂ ਚ ਰਾਸ਼ਨ ਦੀ ਕਣਕ ਅਟਾ ਜੇ ਉਹ ਸਾਡੇ ਕੰਜ਼ਿਊਮਰ ਨੂੰ ਖਪਤਕਾਰ ਨੂੰ ਬੈਨੀਫਿਸ਼ਰੀ ਨੂੰ ਸਹੀ ਮਾਤਰਾ ਤੇ ਸਹੀ ਕੁਆਲਿਟੀ ਜਾਵੇ ਤਾਂ ਯੂਐਸ ਪੈਸੇ ਦਾ ਮੁੱਲ ਪੈਂਦਾ ਸੋ ਉਹ ਡਿਊਟੀ ਜਿਹੜੀ ਸਰਕਾਰ ਨੇ ਲਾਈ ਆ ਤੇ ਮੈਂ ਕੋਸ਼ਿਸ਼ ਕਰੂੰਗਾ ਇਹਦੇ ਵਿੱਚ ਜੋ ਵੀ ਲੀਕੀਜਸ ਹੈਗੀਆਂ ਜੋ ਵੀ ਕੋਈ ਸਮਾਲ ਪ੍ਰੈਕਟਿਸ ਹੈਗੀਆਂ ਉਹ ਦੂਰ ਹੋਣ ਤੇ ਸਾਰੇ ਜਿਹੜੇ ਆਪਣਾ ਕੰਮ ਸਹੀ ਕਰਨ ਤੇ ਲੋਕਾਂ ਨੂੰ ਸਹੀ ਪਾਸਟਕਾਰ ਮਿਲੇ ਪੰਜਾਬ ਦੇ ਟੈਕਸ ਦਾ ਪੈਸਾ ਕੇਂਦਰ ਵੱਲ ਜਾਂਦਾ ਕੇਂਦਰ ਉਹਦੀਆਂ ਸਹੂਲਤਾਂ ਮਲਾ ਕੇ ਫੂਡ ਦੇ ਰੂਪ ਵਿੱਚ ਦਿੰਦੀ ਆ ਕਿਤੇ ਨਾ ਕਿਤੇ ਆਪਾਂ ਨੂੰ ਕਮੀ ਰਹਿ ਜਾਂਦੀ ਆ ਲੈਣ ਲੱਗੇ ਦੇਖੋ ਇਹ ਤਾਂ ਸਰਕਾਰ ਦੇ ਪਦਰਤੇ ਮੁੱਦੇ ਆ ਮੈਂ ਉਤੇ ਕੋਈ ਟਿੱਪਣੀ ਕਰਨਾ ਵਾਜਬ ਨਹੀਂ ਸਮਝਦਾ ਪਰ ਮੈਂ ਮਹਿਸੂਸ ਕਰਦਾ ਕਿ ਜਿਹੜਾ ਵੀ ਫੰਡ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਇਸ ਤੇ ਅਲੋਕੇਟ ਕਰਦੀ ਆ ਭਾਵੇਂ ਉਹ ਸਮਾਜ ਭਲਾਈ ਵਿਭਾਗ ਰਹੀ ਭਾਵੇਂ ਉਹ ਖੁਰਾਕ ਸਪਲਾਈ ਵਿਭਾਗ ਰਹੀ ਭਾਵੇਂ ਉਹ ਐਜੂਕੇਸ਼ਨ ਵਿਭਾਗ ਰਹੀ ਜਿਹੜਾ ਆਮ ਖਪਤਕਾਰ ਆ ਚੋ ਦਾ ਹੱਕ ਆ ਉਹਨੂੰ ਹੱਕ ਮਿਲੇ ਹੋ ਸਕਦੇ ਵਿੱਚ ਜੇ ਉਹ ਮਾਤਰਾ ਘੱਟ ਮਿਲ ਰਹੀ ਆ ਜਾਂ ਸਹੀ ਕੁਆਲਿਟੀ ਨਹੀਂ ਮਿਲ ਰਹੀ ਉੱਥੇ ਕਮਿਸ਼ਨ ਵਿੱਚਿਆ ਤਿਆਰ ਰਵੇ ਤੇ ਮੈਂ ਚਾਹੂੰਗਾ ਕਿ ਲੁੱਕਾ ਤੱਕ ਇਹ ਲਗਭਗ 10 ਸਾਲ ਪੁਰਾਣਾ ਕਮਿਸ਼ਨ ਆ 2013 ਵਿੱਚ ਭਾਰਤ ਸਰਕਾਰ ਨੇ ਫੂਡ ਸਿਕਿਉਰਟੀ ਐਕਟ ਬਣਾਇਆ ਉਸ ਐਕਟ ਦੀ ਸਾਰੀਆਂ ਰਾਜਾਂ ਨੂੰ ਕਿਹਾ ਗਿਆ ਵੀ ਖਰਾਕ ਕਮਿਸ਼ਨ ਸਥਾਪਿਤ ਕਰੋ ਚੇਅਰਮੈਨ ਪੰਜ ਮੈਂਬਰ ਲਾਓ ਉਹ ਮੈਂਬਰ ਸਹਿਬਾਨ ਜਿਹੜੇ ਕੰਮ ਕਰ ਰਹੇ ਆ ਸਕੂਲਾਂ ਜਾ ਕੇ ਪਿੰਡਾਂ ਜਾ ਕੇ ਦੀਪੂਆਂ ਜਾ ਕੇ ਚੈੱਕ ਕਰਦੇ ਆ ਤੇ ਅਸੀਂ ਕਨਸਰਨਡ ਮੈਕ ਬੇ ਰਹੀ ਕਨਸਰਨਡ ਏਡੀਸੀ ਡਿਵੈਲਪਮੈਂਟ ਰਹੀ ਇਹ ਪੂਰਾ ਮਾਨਟਰ ਕਰਦੇ ਆ ਕਿ ਸਹੀ ਲੋਕਾਂ 'ਚ ਚੀਜ਼ ਪਹੁੰਚੇ ਜਿਹੜਾ ਕਈ ਵਾਰੀ ਲੰਬਾ ਆ ਜਾਂਦਾ ਕਿ ਰਾਸ਼ਨ ਮਾੜਾ ਮਿਲ ਰਿਹਾ ਕੀ ਕਮੀਆਂ ਰਹਿ ਜਾਂਦੀਆਂ ਦੇਖੋ ਮੈਂ ਤਾਂ ਹਜੇ ਬਿਲਕੁਲ ਕੁਝ ਦਿਨ ਪੁਰਾਣਾ ਪਰ ਜੋ ਮੈਨੂੰ ਪਤਾ ਲੱਗਾ ਮਹਿਕਮੇ ਤੋਂ ਕਿ ਜਦੋਂ ਆਪਾਂ ਸਿਸਟਮਸ ਕੰਮ ਕਰਦੇ ਆ ਇਹਦੇ ਵਿੱਚ ਕਾਫੀ ਮਿਡਲਮੈਨ ਵੀ ਆ ਜਾਂਦੇ ਆ ਸੋ ਜਿਹੜੇ ਮਿਡਲਮੈਨ ਕੰਮ ਕਰਦੇ ਆ ਹੁਣ ਹਰ ਮਿਡਲਮੈਨ ਦਾ ਇੱਕ ਆਪਣਾ ਕੈਰੇਕਟਰ ਹੁੰਦਾ ਜੀ ਉਹ ਸਹੀ ਕੰਮ ਕਰ ਰਿਹਾ ਕੋਈ ਦਿੱਕਤ ਨਹੀਂ ਜੇ ਕਿਤੇ ਬੰਦਾ ਬਾੜ ਆ ਜਾਂਦਾ ਸਰਕਾਰ ਦਾ ਫਰਜ਼ਵਾਰ ਨੂੰ ਪਹਿਚਾਣ ਕੇ ਕੋਣ ਜੇ ਗਲਤੀ ਪਣਿਸ਼ ਕਰੇ ਜੇ ਠੀਕ ਕੀਤਾ ਉਹਨੂੰ ਸ਼ਾਬਾਸ਼ ਦੇਵੇ ਪਰਕਰ ਰਾਸ਼ਨ ਪੰਚਾਇਤੀ ਵੀ ਸਕੀਮ ਆ ਗਈ ਹੈ ਸਰਕਾਰ ਦੀ ਸਹੀ ਰੈਗੂਲਰ ਚੱਲਦਾ ਰਹੇਗਾ ਜੀ ਇਸੇ ਤਰ੍ਹਾਂ ਬਹੁਤ ਨਵੀਂ ਸਕੀਮ ਹੈ ਜੀ ਮੈਂ ਵੀ ਉਹਦੇ ਬਾਰੇ ਹਜੇ ਪੂਰੀ ਸਟੱਡੀ ਕਰੂੰਗਾ ਪਰ ਅੱਜ ਮੈਂ ਜਿਹੜੀ ਪਹਿਲੀ ਮੀਟਿੰਗ ਏਡੀਸੀ ਡਵੈਲਪਮੈਂਟ ਦੇ ਕਮਰੇ ਚ ਡੀਐਫਐਸ ਸਾਹਿਬ ਡੀਐਮ ਮੱਕਫੜ ਆਇਸੀ ਦੱਸਿਆ ਉਹਨਾਂ ਨੇ ਕਿ 17000 ਦੀਪੂ ਅੰਮ੍ਰਿਤਸਰ ਚ ਹੈਗੇ ਆ ਤੇ ਉਹ 1700 1700 ਦੀਪੂ ਦੇ ਹੈਗੇ ਉਹਦੇ ਵਿੱਚੋਂ ਕੁਝ ਜਿਹੜੇ ਇਹ ਘਰ ਘਰ ਸਕੀਮ ਰਹੀ ਹਜੇ 60 ਕ ਸੈਂਟਰ ਚਾਲੂ ਕੀਤੇ ਆ ਉਹ ਮੈਂ ਦੇਖਣ ਜਾਊਂਗਾ ਜਾਕੀ ਦੇਖਣ ਤੋਂ ਬਾਅਦ ਪਤਾ ਲੱਗੂਗਾ ਵੀ ਕਮੀ-ਕਮੀਆਂ ਕੀ ਹੈਗੀਆਂ ਹਜੇ ਮੈਂ ਟਿੱਪਣੀ ਕੋਈ ਨਹੀਂ ਕਰੂੰਗਾ ਤੇ ਜਿਹੜੇ ਡਿੱਪੂ ਹੈਗੇ ਆ ਉਹਦੇ ਵਿੱਚ ਵੀ ਜੋ ਮੈਂ ਦਫ਼ਤਰ ਤੋਂ ਰਿਪੋਰਟ ਲੈ ਕੇ ਆਇਆ ਸੀ ਕਿ ਦੋ-ਤਿੰਨ ਡਿੱਪੂਆਂ ਦੀ ਕੁਸ਼ਕਾਇਤ ਸੀਗੀ ਉਹ ਏਡੀਸੀ ਮੈਡਮ ਨੂੰ ਨੋਟ ਕਰਾਤੀ ਉਥੇ ਕਿਹਾ ਵੀ ਐਕਸ਼ਨ ਲੈ ਲਓ ਤਾਂ ਕਿ ਡਿੱਪੂਆਂ ਸਾਰੇ ਨੂੰ ਬੇਨਤੀ ਕਰਦਾ ਕਿ ਜੋ ਤੁਹਾਡੇ ਨਿਯਮ ਹੈਗੇ ਉਹਨਾਂ ਪਾਲਣਾ ਕਰੋ ਤੇ ਆਪਣੀ ਜਿਹੜੀ ਆ ਸਵਾਰਥ ਨੂੰ ਤਿਆਕ ਕੇ ਇਹਨੂੰ ਸੇਵਾ ਉਹ ਕਰੋ ਕਮੇਡੀਆਂ ਨਹੀਂ ਆਪਾਂ ਜਿਹੜਾ ਕਣਕਾਂ ਦੇ ਘਰ ਦੇ ਡੀਪੂ ਵਾਲੇ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਹੈਗੀ ਜਿਹੜੇ ਸ਼ਹਿਰ ਦੇ ਅੰਦਰ ਡੀਪੂ ਆ ਲੋਕੀ ਕਣਕ ਲੈ ਆ ਜਾਂਦੇ ਨੇ ਉਹ ਕਹਿੰਦੇ ਹੁਣ ਕਣਕ ਖਤਮ ਹੋ ਗਈ ਆ ਆਪਾਂ ਨਹੀਂ ਦੇਣੀ ਦੇਖੋ ਉਹਦੇ ਵਿੱਚ ਸਰਕਾਰ ਨੇ ਖਤਮ ਨਹੀਂ ਕਿਹਾ ਉਹਦੇ ਵਿੱਚ ਆਪਸ਼ਨ ਦਿੱਤੀ ਆ ਫਰਸਟ ਕਮ ਫਸਟਰ ਜਿਹਨੇ ਆਟੇ ਲੈਣਾ ਵਾ ਉਹ ਨਾਮ ਲਿਖਾਉਂਦਾ ਆਟੇ ਵਾਲਾ ਜਿਹਦਾ ਆਟਾ ਚੜ੍ਹ ਗਿਆ ਮਸ਼ੀਨ ਤੇ ਉਹਨੂੰ ਕਣਕ ਨਹੀਂ ਮਿਲਣੀ ਸੋ ਇਹ ਤੁਹਾਡਾ ਕਨਫਿਊਜ਼ਨ ਆ ਉਹ ਦੂਰ ਹੋ ਜੂਗਾ ਅੰਦਰ ਅਸਿਸ ਕਮੇਡੀ ਰਹੀ ਆ ਆਪਾਂ ਬਹੁਤ ਕੋਈ ਸਰਕਾਰ ਨੂੰ ਸੁਚੇਤ ਕਰਦੇ ਰਹੇ ਆ ਹੁਣ ਮਹਿਕਮਾ ਆ ਗਿਆ ਸੁਚੇਤ ਹੋਣ ਵਾਲਾ ਸੁਚੇਤ ਹੋ ਕੇ ਕੰਮ ਕਰਨ ਵਾਲਾ ਜਿਹੜਾ ਕਮੇਡੀ ਕਰਦਾ ਕਿਸੇ ਦੀਆਂ ਗਲਤੀਆਂ ਲੱਭਦਾ ਉਹ ਆਪਣੇ ਕੰਮ ਦੇ ਵਿੱਚ ਛੱਟ ਗਲਤੀਆਂ ਲੱਭ ਲੰਦੀ ਕਿੰਡੀ ਕਿਛਤੀਆਂ ਗਲਤੀਆਂ ਨੂੰ ਕਵਰ ਕੀਤਾ ਜਾਏਗਾ ਦੇਖੋ ਕਮੇਡੀ ਨੇ ਸਾਬਤ ਕੀਤਾ ਕਿ ਕਮੇਡੀ ਇੱਕ ਸੀਰੀਅਸ ਬਿਜ਼ਨਸ ਆ ਮੁੱਖ ਮੰਤਰੀ ਸਾਹਿਬ ਇਸ ਮੰਜ਼ਲ ਤੇ ਪਹੁੰਚੇ ਕਮੇਡੀਅਨ ਜਿਹੜੇ ਆ ਉਹ ਆਮ ਲੋਕਾਂ ਨਾਲ 73 ਜੁੜੇ ਹੁੰਦੇ ਆ ਤੇ ਸਿਸਟਮ ਹੁੰਦੇ ਕਲਾਕਾਰ 73 ਰਹ ਜੁੜ ਕੇ ਸੀ ਕਿ ਸੋਚਦੇ ਆਂ ਵੀ ਆਮ ਲੋਕਾਂ ਦੀ ਫੀਡਬੈਕ ਪਹੁੰਚੇ ਉਸ ਫੀਡਬੈਕ ਨੂੰ ਟ੍ਰਾਂਸਲੇਟ ਕਰਕੇ ਸਰਕਾਰ ਤੱਕ ਪਹੁੰਚਾ ਕੇ ਹੁਣ ਸਰਕਾਰ ਵੀ ਆਪ ਬਣ ਗਈ ਤਾਂ ਮੈਨੂੰ ਲੱਗਦਾ ਕਿ ਇਹਦਾ ਅਸਰ ਇਹਦਾ ਉਹ ਲੋਕਾਂ ਤੱਕ ਬਹੁਤ ਅੱਛਾ ਪਹੁੰਚ ਰਿਹਾ ਔਰ ਹੋਰ ਅੱਛਾ ਪਹੁੰਚੇਗਾ ਇਫੈਕਟਿਵਨੈਸ ਵਧੂਗੀ ਤੇ ਲੋਕੀ ਰਿਲੇਸ ਕਰਨ ਨੂੰ ਮੰਨਣਗੇ ਕਿ ਸਹੀ ਫੈਸਲਾ ਕੀਤਾ ਲੋਕਾਂ ਦੇ ਮੁਸ਼ਕਲਾਂ ਦੂਰ ਹੋਣਗੀਆਂ ਦੂਰ ਹੋ ਰਹੀਆਂ ਉਹਦੇ ਨਾਲ ਆਉਣ ਵਾਲੇ ਸਮੇਂ ਤੇ ਦੇਖੋਗੇ ਕਿ ਕਾਫੀ ਜ਼ਿਆਦਾ ਪੋਜ਼ਿਟਿਵਿਟੀ ਆਊਗੀ ਕਿ ਜਿਹੜਾ ਇੱਕ ਮੈਂ ਅਦਨਾ ਦਾ ਬੰਦਾ ਸੀਗਾ ਮੈਂ ਮੈਨੂੰ ਮਾਨ ਸਰ ਨੇ ਕਿਹਾ ਕਿ ਨਾ ਕਿ ਵੇਢੀ ਕਰਕੇ ਨਾ ਕੋਈ ਦੀ ਜਾਣਕਾਰੀ ਕਰਕੇ ਜਿਹੜਾ ਤੁਸੀਂ ਮਾਰਕੀਟ ਲੰਬੀ ਸੇਵਾ ਇਮਾਨਦਾਰੀ ਨਾਲ ਕੀਤੀ ਆ ਮੈਂ ਉਸਕਰ ਕੰਮ ਕਰਨ ਲੱਗਾ ਮੈਨੂੰ ਬੜੀ ਖੁਸ਼ੀ ਮਿਲੀ ਕਿ ਉਹਨਾਂ ਨੇ ਸੋਚਿਆ ਕਿ ਜਿਹੜੀ ਮਾਰਕੀਟ ਚ ਮੈਂ 32 ਸਾਲ ਸੇਵਾ ਕੀਤੀ ਆ ਇਹ ਫੂਡ ਸੈਕਟਰ ਦੇ ਰਿਹਾ ਵਾਂ ਉਹਨਾਂ ਨੂੰ ਇਹ ਲੱਗਾ ਕਿ ਮੈਂ ਇਸ ਪੋਸਟ ਦੇ ਕਾਬਿਲ ਆ ਮੈਂ ਧੰਨਵਾਦੀ ਉਹਨਾਂ ਦਾ ਵੀ ਆ ਸਰਕਾਰ ਦਾ ਵੀ ਆ ਤੇ ਕੋਸ਼ਿਸ਼ ਕਰੂੰਗਾ ਤੰਦੀ ਨੇ ਕੰਮ ਵੀ ਕਰਕੇ ਦਿਖਾਵਾਂ ਠੀਕ ਹੈ ਥੈਂਕ ਯੂ